ਹੁਣ ਮੈਂ ਬੋਲਣ ਵਾਲਾ, ਤੁਸੀਂ ਸੁਣਨ ਵਾਲੇ, ਆਪਣੇ ਆਪਣੇ ਅੰਦਰ ਦੇਖੋ ਕਿੱਥੇ ਕਿੱਥੇ ਬੈਠੇ ਆ। ਬੈਠਾ ਕੋਈ ਹਾਜ਼ਰ? ਕੋਈ ਵਿਰਲਾ ਹਾਜ਼ਰ ਬੈਠਾ ਹੁੰਦਾ ਸੰਗਤ ਜੀ, ਨਹੀਂ ਤਾਂ ਘਰ ਦੇ ਕੰਮਕਾਰ, ਜ਼ਿੰਮੇਵਾਰੀਆਂ ਇਹ ਭਜਾਈ ਫਿਰਦੀਆਂ ਨੇ। ਮਨ ਐਸਾ ਦੀਪਕ ਵੱਡਾ, ਓਨਾ ਤੇਜ਼ ਕੋਈ ਨਹੀਂ। ਇਹ ਸਕਿੰਟਾਂ ਦੇ ਅੰਦਰ ਪ੍ਰਦੇਸਾਂ ਦੀ ਸੈਰ ਕਰਕੇ ਮੁੜਿਆ ਆਉਂਦਾ ਹੈ, ਪ੍ਰਦੇਸਾਂ ਦੇ ਅੰਦਰ ਖੁਸ਼ਬੂ ਲੈ ਆਉਂਦਾ ਹੈ, ਸਕਿੰਟ ਦੇ ਅੰਦਰ ਖੁਸ਼ਬੂ ਤੇ ਸਕਿੰਟ ਦੇ ਵਿੱਚ ਬਦਬੂ ਵਿੱਚ ਵੀ ਚਲੇ ਜਾਂਦਾ ਹੈ। ਇਹ ਮਨ ਐਸਾ ਹੈ। ਬਾਦਸ਼ਾਹ ਨੂੰ ਕਹਿੰਦੇ, ਨਹੀਂ ਜੀ, ਅਸੀਂ ਨਹੀਂ ਸੀ ਹਾਜ਼ਰ। ਕਾਜੀ ਕਹਿੰਦਾ, ਤੁਸੀਂ ਮੇਰੇ ਨਾਲ ਕਰ ਲੈਂਦੇ ਜੀ, ਮੈਂ ਤਾਂ ਹਾਜ਼ਰ ਸੀ, ਮੈਂ ਤਾਂ ਨਮਾਜ਼ ਪੜ੍ਹੀ ਹੈ। ਕਾਜੀ ਸਾਹਿਬ, ਤੁਸੀਂ ਵੀ ਨਹੀਂ ਸੀ ਹਾਜ਼ਰ। ਕਹਿੰਦਾ ਜੀ, ਮੈਂ ਤਾਂ ਪੜ੍ਹਿਆ, ਮੈਂ ਤਾਂ ਬੋਲਿਆ ਮੂੰਹ ਤੋਂ। ਮਹਾਰਾਜ ਕਹਿੰਦੇ, ਨਹੀਂ ਨਹੀਂ, ਦੇਖ ਲੈ, ਅਸੀਂ ਗੱਲ ਜਿਹੜੀ ਕਹਿ ਦੇਣੀ ਹੈ ਫਿਰ ਸਾਰੇ ਨੂੰ ਸ਼ਰਮਿੰਦਾ ਹੋਣਾ ਪਵੇਗਾ। ਕਹਿੰਦਾ, ਨਹੀਂ ਜੀ, ਮੈਂ ਤਾਂ ਪੜ੍ਹੀ ਹੈ, ਮੇਰੇ ਨਾਲ ਪੜ੍ਹ ਲੈਂਦੇ। ਮਹਾਰਾਜ ਕਹਿੰਦੇ, ਫਿਰ ਬਸ਼ੇਰਾ ਕੀ ਕਰਦਾ? ਵੀ ਤੇਰੇ ਨਾਲ ਮੈਂ ਪੜ੍ਹ ਲੈਂਦਾ, ਤੇਰਾ ਬਸ਼ੇਰਾ ਕੀ ਕਰਦਾ? ਤੂੰ ਤਾਂ ਖੂਹ ਦੇ ਆਲੇ ਦੁਆਲੇ ਮੌਨ ਨੂੰ ਦੇਖੀ ਗਿਆ ਕਿ ਘੋੜੀ ਨੇ ਬਸ਼ੇਰਾ ਦਿੱਤਾ ਹੈ, ਕਿਤੇ ਖੂਹ 'ਚ ਨਾ ਗਿਰ ਜਾਵੇ। ਉਹਦੇ ਆਲੇ ਦੁਆਲੇ ਮੰਜੀ ਲਾਉਂਦਾ ਫਿਰੀ ਗਿਆ, ਨੀਵੀਂ ਪੈ ਗਈ, ਨੀਵੀਂ ਪੈ ਗਈ। ਮੈਂ ਕੀ ਕਹਾਂ ਮਹਾਰਾਜ ਨੂੰ? ਸੰਗਤ ਜੀ, ਸਾਰੇ ਖੁਸ਼ ਹੋ ਗਏ ਆਪਾਂ ਕਿ ਦੇਖੋ ਮਹਾਰਾਜ ਨੇ ਬਈ ਕਾਜੀ ਦੀ ਗੱਲ ਜਾਣਦੀ, ਆਪਣੀ ਕਿਹੜਾ ਨਹੀਂ ਜਾਣਦਾ ਮਹਾਰਾਜ, ਆਪਣੀ ਵੀ ਜਾਣਦਾ, ਆਪਾਂ ਕਿੱਥੇ ਕਿੱਥੇ ਹੋ ਗਏ ਆ। ਸੰਗਤ ਕਰਨ ਵਾਸਤੇ ਕੇਵਲ ਸਰੀਰ ਦਾ ਬੈਠਣਾ ਬੈਠਣਾ ਨਹੀਂ ਕਹਾਉਂਦਾ, ਜਿਹੜਾ ਮਨ ਕਰਕੇ ਬੈਠਦਾ ਉਹਨੂੰ ਹਾਜ਼ਰ ਕਿਹਾ ਜਾਂਦਾ ਹੈ। ਸੰਗਤ ਜੀ, ਸਰੀਰ ਕਰਕੇ ਸਾਰੀ ਸਾਰੀ ਜ਼ਿੰਦਗੀ ਲੋਕ ਬੈਠਦੇ ਆਏ ਨੇ, ਪਰ ਪ੍ਰਵਾਨ ਨਹੀਂ ਹੋਏ। ਜਿਹੜਾ ਮਨ ਕਰਕੇ ਹਾਜ਼ਰ ਹੁੰਦਾ ਹੈ, ਮਹਾਰਾਜ ਉਹਨੂੰ ਹਾਜ਼ਰ ਮੰਨਦੇ। ਹੁਣ ਫਿਰ ਦੌਲਤ ਰਹਿ ਗਿਆ, ਨਵਾਬ ਹੈ ਬਈ ਇਲਾਕੇ ਦਾ। ਉਹ ਕਹਿੰਦਾ, ਮਹਾਰਾਜ ਜੀ, ਫਿਰ ਮੇਰੇ ਨਾਲ ਹੀ ਪੜ੍ਹ ਲਓ ਤੁਸੀਂ। ਮਹਾਰਾਜ ਕਹਿੰਦੇ, ਤੇਰੇ ਨਾਲ ਪੜ੍ਹਦਾ, ਤੂੰ ਤਾਂ ਕਾਬਲ ਕੰਧਾਰ ਦੀ ਮੰਡੀ ਦੇ ਵਿੱਚ ਘੋੜੇ ਖਰੀਦਦਾ ਸੀ। ਦੱਸ ਭਾਈ, ਆਪਾਂ ਹੱਸ ਪੈਂਦੇ ਆ ਇਹ ਗੱਲ ਸੁਣ ਕੇ ਵੀ ਦੇਖੋ ਮਹਾਰਾਜ ਨੇ ਅੰਤਰਜਾਮੀਆਂ ਨੇ ਆਹ ਗੱਲ ਕਹਿ ਦਿੱਤੀ। ਮਹਾਰਾਜ ਤਾਂ ਅੱਜ ਵੀ ਅੰਤਰਜਾਮੀ ਨੇ, ਅੱਜ ਵੀ ਮਹਾਰਾਜ ਜਾਣੀ ਜਾਣ ਨੇ। ਅੱਜ ਕਿਹੜਾ ਅਰਦਾਸ ਵਿੱਚ ਜੁੜ ਕੇ ਖੜਦਾ ਹੈ ਗੁਰਮੁਖ ਪਿਆਰਿਓ? ਕਿਹੜੇ ਸੰਗਤ ਵਿੱਚ ਆਉਂਦੇ ਆ ਆਪਾਂ? ਇਹ ਸੁਲਤਾਨਪੁਰ ਨੇ ਸੁਨੇਹਾ ਦਿੱਤਾ। ਸੁਲਤਾਨਪੁਰ ਨੇ ਇਹ ਕਿਹਾ, ਭਲਿਆ, ਜਦੋਂ ਸੰਗਤ ਵਿੱਚ ਜਾਣਾ ਹੋਵੇ ਤਾਂ ਸਾਦਗੀ ਦੇ ਵਿੱਚ ਹੀ ਇਕਾਗਰਤਾ ਦੇ ਨਾਲ ਜਾਣੀ। ਉੱਥੇ ਬੈਠੀ ਪੰਦਰਾਂ ਮਿੰਟ, ਉੱਥੇ ਬੈਠੀ ਅੱਧਾ ਘੰਟਾ, ਉੱਥੇ ਬੈਠੀ ਚਾਹੇ ਦੋ ਮਿੰਟ, ਪਰ ਬੈਠੀ ਮਨ ਕਰਕੇ, ਮਨ ਕਰਕੇ ਬੈਠੀ। ਇਹ ਕਹੀਂ ਕਿ ਮੈਂ ਗੁਰੂ ਦੀ ਸੰਗਤ ਕਰਨ ਵਾਸਤੇ ਚੱਲਿਆ, ਇਹ ਨਾ ਕਹੀਂ ਕਿ ਅੱਜ ਬਾਬਾ ਸ਼੍ਰੀ ਚੰਦਰ ਜੀ ਦਾ ਅਵਤਾਰ ਦਿਹਾੜਾ ਹੈ ਤੇ ਭਾਈ ਮਨਜੋਤ ਸਿੰਘ ਨੂੰ ਮੂੰਹ ਦਿਖਾਉਣਾ ਹੈ ਆਪਾਂ ਨੂੰ, ਬਾਬਾ ਜੀ ਤੇਰੇ ਅਸੀਂ ਆਏ ਸੀ। ਆਖੋ ਸਤਨਾਮ। ਬਾਬਾ ਜੀ ਤੇਰੇ ਅਸੀਂ ਆਏ ਸੀ, ਇਹ ਨਹੀਂ ਦਿਖਾਉਣਾ ਆਪਾਂ ਨੇ ਸੰਗਤ ਜੀ।
ਗੁਰੂ ਨਾਨਕ ਮਹਾਰਾਜ ਨੇ ਸੰਦੇਹਾ ਦਿੱਤਾ ਕਿ ਜਦੋਂ ਇਬਾਦਤ ਕਰਨੀ ਹੈ ਤਾਂ ਉਸ ਸਮੇਂ ਤੁਸੀਂ ਮਨ ਕਰਕੇ ਹਾਜ਼ਰ ਹੋਵੋ। ਪਾਤਸ਼ਾਹ ਨੇ ਇਹ ਸੁਨੇਹਾ ਦਿੱਤਾ, ਪੰਜ ਨਿਵਾਜਾਂ ਵਕਤ ਪੰਜ ਪੰਜੇ ਪੰਜਾ ਨਾਉ, ਪਹਿਲਾ ਸੱਚ ਹਲਾਲ, ਦੋਏ ਤੀਜਾ ਖੈਰ ਖੁਦਾਏ, ਚੌਥੀ ਨੀਅਤ ਰਾਸ ਮਨ, ਪੰਜਵਾਂ ਸਿਫਤ ਸੁਨਾਏ, ਕਰਨੀ ਕਰਮਾ ਆਪਕੇ ਤਾਂ ਮੁਸਲਮਾਨ ਸਦਾਏ। ਭਲਿਆ ਆ ਜੀਵਨ ਦੇ ਵਿੱਚ ਸਤ ਸੰਤੋਖ ਦਇਆ ਧਰਮ ਧੀਰਜ ਲੈ ਕੇ ਆਵੀਂ, ਤੇਰੀਆਂ ਨਵਾਜ਼ਾਂ ਵੀ ਪ੍ਰਵਾਨ ਨੇ। ਇਹ ਸੁਲਤਾਨਪੁਰ ਨੇ ਸੁਨੇਹਾ ਦਿੱਤਾ। ਸੁਲਤਾਨਪੁਰ ਸਾਹਿਬ ਜੀ ਦੀ ਉਹ ਧਰਤੀ ਹੈ ਜਿਹਦਾ ਮੈਂ ਜ਼ਿਕਰ ਕਰਨ ਲੱਗਿਆ ਹਾਂ, ਜਿਸ ਨੇ ਸਾਨੂੰ ਕੀਰਤਨ ਵਾਸਤੇ ਸਾਜ਼ ਦਿੱਤਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਸੁਲਤਾਨਪੁਰ ਸਾਹਿਬ ਨੇ ਕੀਰਤਨ ਵਾਸਤੇ ਸਾਜ਼ ਦਿੱਤਾ। ਮਹਾਰਾਜ ਨੇ ਜਦੋਂ ਭਾਈ ਮਰਦਾਨੇ ਨੂੰ ਕਿਹਾ, ਬਚਪਨ ਦੇ ਵਿੱਚ ਗੱਲ ਹੋਈ ਸੀ ਮਹਾਰਾਜ ਦੀ, ਮਰਦਾਨਿਆ ਇਹ ਤੂੰ ਕੀ ਵਜਾਉਂਦਾ ਹੈ? ਕਹਿੰਦਾ ਜੀ ਮੈਂ ਇਹ ਸਾਜ਼ ਵਜਾਉਂਦਾ ਹਾਂ। ਅੱਛਾ, ਕੀ ਕਰਦਾ ਇਹਦੇ ਨਾਲ? ਕਹਿੰਦਾ ਜੀ ਮੇਰੇ ਪਿਤਾ ਪੁਰਖੀ ਕਿੱਤਾ ਹੈ, ਅਸੀਂ ਮਰਾਸੀ ਜਾਤ ਵਿੱਚ ਹਾਂ। ਮੇਰੇ ਪਿਤਾ ਜੀ ਉਹਨਾਂ ਨੇ ਮੈਨੂੰ ਵੀ ਅੱਗਿਓਂ ਲਾ ਲਿਆ। ਅਸੀਂ ਲੋਕਾਂ ਦੇ ਜਾਂਦੇ ਹਾਂ, ਜਿਹਦੇ ਘਰੇ ਖੁਸ਼ੀ ਹੋਵੇ ਉੱਥੇ ਖੁਸ਼ੀ ਦੇ ਗੀਤ ਗਾ ਆਈਦੇ ਨੇ, ਜਿਹਦੇ ਘਰੇ ਗਮੀ ਹੋਵੇ ਉੱਥੇ ਗਮੀ ਦਾ ਸਾਜ਼ ਵਜਾ ਆਉਂਦੇ ਆ। ਲੋਕ ਸਾਨੂੰ ਕੱਪੜਾ ਲੱਤਾ ਦੇ ਦਿੰਦੇ ਨੇ, ਦਾਣੇ ਦੇ ਦਿੰਦੇ ਨੇ, ਸਾਨੂੰ ਪੈਸੇ ਦੇ ਦਿੰਦੇ ਨੇ, ਸਾਡੇ ਪਰਿਵਾਰ ਦਾ ਨਿਰਵਾਹ ਹੋ ਜਾਂਦਾ। ਪਰ ਕਹਿੰਦੇ ਬਸ ਇੱਥੋਂ ਤੱਕ ਹੀ ਸੀਮਤ ਹੈ? ਕਹਿੰਦਾ ਹਾਂ ਜੀ। ਜਜਮਾਨਾ ਤੁਸੀਂ ਦੱਸੋ ਕਿਹੜੀ ਗੱਲ ਕਰਨੀ ਚਾਹੁੰਦੇ ਹੋ? ਮਹਾਰਾਜ ਸਾਹਿਬ ਜੀ ਕਹਿੰਦੇ ਮਰਦਾਨਿਆ ਮੈਂ ਤੈਨੂੰ ਪਰਮੇਸ਼ਰ ਦੀ ਇਬਾਦਤ ਵਿੱਚ ਸਾਜ਼ ਵਜਾਉਣ ਵਾਸਤੇ ਬੁਲਾਉਣਾ ਚਾਹੁੰਦਾ, ਤੂੰ ਚੱਲੇਗਾ ਮੇਰੇ ਨਾਲ? ਸਾਥੀ ਬਣ ਗਿਆ ਸੰਗਤ ਜੀ। ਤੇ ਪਹਿਲਾ ਸ਼ਬਦ ਗੁਰੂ ਨਾਨਕ ਸਾਹਿਬ ਜੀ ਨੇ ਭਾਈ, ਭਾਈ ਸ਼ਬਦ ਬੜਾ ਸਤਿਕਾਰਯੋਗ ਹੈ ਸਾਡੇ ਪੰਥ ਦੇ ਅੰਦਰ। ਜਿਹਨੂੰ ਭਾਈ ਸ਼ਬਦ ਮਿਲੇ ਉਹ ਸਮਝੇ ਕਿ ਮੈਨੂੰ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨੇ ਵਾਂਗੂ ਭਾਈ ਸ਼ਬਦ ਕਹਿ ਰਹੇ। ਤੇ ਸੰਗਤ ਜੀ ਭਾਈ ਮਰਦਾਨਾ ਸਾਹਿਬ ਜੀ ਕਹਿੰਦੇ ਹਾਂ ਬਾਬਾ ਨਾਨਕ ਮੈਂ ਤੇਰੇ ਨਾਲ ਚੱਲਣਾ। ਸੁਲਤਾਨਪੁਰ ਆ ਜਾਂਦੇ ਨੇ। ਪਾਤਸ਼ਾਹ ਕਹਿੰਦੇ ਜਿਹੜਾ ਲੋਕਾਂ ਵਾਸਤੇ ਤਾਰ ਵਜਾਉਂਦਾ ਹੈ, ਜੇ ਤੂੰ ਨਿਰੰਕਾਰ ਵਾਸਤੇ ਵਜਾਏਗਾ ਤੈਨੂੰ ਲੋਕ ਦੇ ਸੁੱਖ ਵੀ ਤੇ ਪਰਲੋਕ ਦੇ ਸੁੱਖ ਵੀ ਮਿਲਣਗੇ। ਕੀਰਤਨ ਐਸੀ ਦਾਤ ਹੈ ਭਾਈ, ਕੀਰਤਨ ਲੋਕ ਦੇ ਸੁੱਖ ਵੀ ਦਿੰਦੀ ਹੈ ਤੇ ਕੀਰਤਨ ਪਰਲੋਕ ਦੇ ਸੁੱਖ ਵੀ ਬਖਸ਼ਿਸ਼ ਕਰਦੀ। ਤੇ ਗੁਰਮੁਖ ਪਿਆਰੇ ਗੁਰੂ ਨਾਨਕ ਸਾਹਿਬ ਕਹਿੰਦੇ ਭਾਈ ਮਰਦਾਨੇ ਹੁਣ ਆਪਾਂ ਲੰਬੀ ਯਾਤਰਾ ਤੇ ਜਾਣਾ ਹੈ, ਆਪਾਂ ਨੂੰ ਇੱਕ ਸਾਜ਼ ਚਾਹੀਦਾ। ਸਾਜ਼ ਕੀ ਹੈ? ਉਹ ਸਾਜ਼ ਹੈ ਰਬਾਬ। ਆਪਾਂ ਰਬਾਬ ਲੈਣਾ। ਰਬਾਬ ਮਹਾਰਾਜ ਕਹਿੰਦੇ ਹਾਂ। ਕਿਉਂ ਤੇਰੇ ਕੋਲ ਪੈਸੇ ਹੈ? ਤਾਂ ਮੈਨੂੰ ਤਾਂ ਪਤਾ ਨਹੀਂ ਮੇਰੇ ਕੋਲ ਪੈਸੇ ਕਿੱਥੇ ਬਾਬਾ, ਮੈਂ ਤਾਂ ਤੇਰੇ ਨਾਲ ਤੁਰਿਆ ਫਿਰਦਾ, ਦੋ ਵਕਤ ਦੀ ਰੋਟੀ ਤੇਰੇ ਤੋਂ ਮਿਲਦੀ ਹੈ, ਮੈਂ ਤਾਂ ਤੇਰੇ ਨਾਲ ਤੁਰਿਆ ਫਿਰਦਾ, ਮੇਰੇ ਕੋਲ ਪੈਸੇ ਨਹੀਂ। ਤੇ ਦੂਜੇ ਪਾਸੇ ਕਹਿੰਦੇ ਤੁਹਾਡੇ ਕੋਲ ਹੈ? ਜਦੋਂ ਮਰਦਾਨੇ ਨੇ ਸਵਾਲ ਕੀਤਾ, ਮਹਾਰਾਜ ਕਹਿੰਦੇ ਪੈਸੇ ਤਾਂ ਮੇਰੇ ਕੋਲ ਵੀ ਨਹੀਂ।
ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੇ ਸੱਚ ਦਾ ਵਪਾਰ ਕੀਤਾ। ਗੁਰਮੁਖ ਪਿਆਰਿਓ, ਭਾਵੇਂ ਆਪ ਜੀ ਮੋਦੀ ਖਾਨੇ ਦੇ ਅੰਦਰ ਕਾਰ ਕਰਦੇ ਹੋ, ਪਰ ਜਦੋਂ ਮਹਿਤਾ ਕਲਿਆਣ ਦਾਸ ਜੀ ਨੇ ਵੇਖਿਆ ਦੁਕਾਨ ਤਾਂ ਅੱਛੀ ਚੱਲਦੀ ਹੈ, ਨਾਨਕ ਬਟਕ ਅੱਛੀ ਲੈਂਦਾ ਹੋਵੇਗਾ। ਜਦੋਂ ਸ਼ਾਮ ਨੂੰ ਪੁੱਛਿਆ ਲੰਗਰ ਵੇਲੇ, ਕਹਿੰਦੇ ਨਾਨਕ ਜੀ ਪੈਸੇ ਤਾਂ ਚੰਗੇ ਕਮਾ ਲੈਂਦਾ ਪੁੱਤਰ। ਕਹਿੰਦਾ ਹਾਂ ਪਿਤਾ ਜੀ ਪੈਸੇ ਬੜੇ ਆਉਂਦੇ ਨੇ। ਫਿਰ ਕਹਿੰਦੇ ਕਿੱਥੇ ਨੇ, ਦੇ ਦੇ ਮੈਨੂੰ, ਕੋਈ ਖੋਹ ਕੇ ਨਾ ਲੈ ਜਾਵੇ, ਕਿਉਂਕਿ ਪਿਤਾ ਨੂੰ ਫਿਕਰ ਹੁੰਦਾ ਹੈ ਆਪਣੇ ਬੱਚਿਆਂ ਦੀ ਮਾਇਆ ਦਾ, ਮੈਨੂੰ ਦੇ ਦੇ, ਕੋਈ ਖੋਹ ਕੇ ਨਾ ਲੈ ਜਾਵੇ। ਕਹਿੰਦੇ ਮਹਾਰਾਜ ਪਿਤਾ ਜੀ ਪੈਸਾ ਮੇਰੀ ਕਲੀ ਤੇ ਆਉਂਦਾ ਬਹੁਤ ਹੈ, ਪਰ ਇਹ ਤੇ ਟਿਕਦਾ ਨਹੀਂ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਇਹ ਤੇ ਪੈਸਾ ਟਿਕਦਾ ਨਹੀਂ। ਗੁਰੂ ਨਾਨਕ ਮਹਾਰਾਜ ਕਹਿੰਦੇ ਪੈਸੇ ਤਾਂ ਮੇਰੇ ਕੋਲ ਵੀ ਨਹੀਂ। ਮਰਦਾਨਾ ਜੀ ਕਹਿੰਦੇ ਫੇਰ? ਪਾਤਸ਼ਾਹ ਕਹਿੰਦੇ ਮਰਦਾਨੇ ਇੱਕ ਕੰਮ ਕਰ ਸਕਦੇ ਹਾਂ ਕਿ ਇੱਕ ਜੁਗਤ ਹੈ, ਤੂੰ ਪੈਸੇ ਬੇਬੇ ਕੋਲੋਂ ਲੈ ਲੈ, ਬੇਬੇ ਤੈਨੂੰ ਜਵਾਬ ਨਹੀਂ ਦੇਵੇਗੀ। ਬੇਬੇ ਕੌਣ ਹੈ? ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਭੈਣ ਜੀ ਬੇਬੇ ਨਾਨਕੀ ਸਾਹਿਬ। ਜਦ ਤੱਕ ਦੁਨੀਆ ਰਹੇਗੀ ਸੰਗਤ ਜੀ, ਮੇਰੇ ਬੇਬੇ ਨਾਨਕੀ ਸਾਹਿਬ ਦਾ ਆਦਰ ਸਤਿਕਾਰ ਕਿ ਕੀਰਤਨ ਵਾਸਤੇ ਜਿਹੜਾ ਸਾਜ਼ ਹੈ, ਜਦੋਂ ਭਾਈ ਮਰਦਾਨੇ ਨੇ ਕਿਹਾ ਬੇਬੇ ਨਾਨਕ ਜੀ ਨੇ ਮਾਇਆ ਲੈਣੀ ਕੀਤੀ ਹੈ, ਮਾਇਆ ਚਾਹੀਦੀ, ਅਸੀਂ ਸਾਜ਼ ਲੈਣਾ ਹੈ। ਕੀ ਲੈਣਾ? ਰਬਾਬ। ਰਬਾਬ ਦੇ ਵਿੱਚ ਸੁਰ ਵੀ ਹੈ ਤੇ ਤਾਲ ਵੀ ਹੈ। ਦੋ ਸਾਜ਼ਾਂ ਦਾ ਇੱਕੋ ਹੀ ਸਾਜ਼ ਕੰਮ ਕਰਦਾ ਹੈ। ਕੀਰਤਨ ਵਾਸਤੇ ਮਰਦੰਗ ਚਾਹੀਦੀ ਹੈ, ਬਾਜਾ ਚਾਹੀਦਾ ਹੈ, ਇਹ ਤੋਂ ਸੁਰ ਮਿਲੇਗੀ, ਇਹ ਤੋਂ ਤਾਲ ਮਿਲੇਗਾ। ਪਰ ਰਬਾਬ ਇੱਕ ਐਸਾ ਸਾਜ਼ ਹੈ, ਉਹ ਤੋਂ ਸੁਰ ਵੀ ਮਿਲਦਾ ਤੇ ਤਾਲ ਵੀ ਮਿਲਦਾ। ਰਬਾਬ ਲੈਣੀ ਹੈ। ਬੇਬੇ ਨਾਨਕੀ ਸਾਹਿਬ ਨੇ ਸਾਰੇ ਗਿੱਝੇ ਵਿੱਚ ਪੈਸੇ ਭਾਈ ਮਰਦਾਨੇ ਨੂੰ ਦਿੱਤੇ। ਸੁਲਤਾਨਪੁਰ ਨੇ ਸਾਨੂੰ ਕੀਰਤਨ ਦੀ ਪ੍ਰਫੁੱਲਤਾ ਵਾਸਤੇ ਔਰ ਸਾਡੀਆਂ ਬੀਬੀਆਂ ਨੇ ਜਿਹੜੀਆਂ ਉਹਨਾਂ ਦਾ ਮਾਣ ਵਧਾਇਆ ਕਿ ਸੁਲਤਾਨਪੁਰ ਬੇਬੇ ਨਾਨਕੀ ਨੇ ਪਹਿਲਾ ਜਿਹੜਾ ਸਾਜ਼ ਹੈ ਗੁਰੂ ਨਾਨਕ ਦੇ ਘਰ ਦੇ ਵਿੱਚ ਵੱਜਣ ਵਾਲਾ, ਉਹਦੀ ਮਾਇਆ ਇੱਕ ਮਾਤਾ ਨੇ ਦਿੱਤੀ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਮਾਂ ਨੇ ਦਿੱਤੀ ਹੈ, ਬੇਬੇ ਨਾਨਕੀ ਸਾਹਿਬ ਨੇ ਦਿੱਤੀ। ਬੇਬੇ ਨਾਨਕੀ ਸਾਹਿਬ ਐਸੀ ਸ਼ਖਸੀਅਤ ਨੇ ਜਿਸ ਨੇ ਗੁਰੂ ਨਾਨਕ ਸਾਹਿਬ ਜੀ ਨੂੰ ਸਭ ਤੋਂ ਪਹਿਲੋਂ ਪਛਾਣਿਆ ਕਿ ਮੇਰਾ ਨਾਨਕ ਵੀਰ ਕੋਈ ਆਮ ਦੁਨਿਆਵੀ ਵੀਰ ਨਹੀਂ ਹੈ, ਇਹ ਮਾਸ ਦਾ ਲੋਥੜਾ ਨਹੀਂ ਹੈ, ਇਹ ਪੰਜ ਤੱਤਾਂ ਦੀ ਦੇਹ ਨਹੀਂ ਹੈ, ਮੇਰਾ ਨਾਨਕ ਵੀਰ ਰੱਬੀ ਅਵਤਾਰ ਹੈ, ਮੇਰਾ ਨਾਨਕ ਨਿਰੰਕਾਰੀ ਪੁਰਸ਼ ਹੈ। ਕਿਉਂਕਿ ਸਾਡੀਆਂ ਦੇਹਾਂ ਪੰਜਾਂ ਤੱਤਾਂ ਦੀਆਂ ਨੇ, ਗੁਰੂ ਪਾਤਸ਼ਾਹ ਦੀ ਦੇਹ ਪੰਜਾਂ ਤੱਤਾਂ ਦੀ ਨਹੀਂ ਹੈ।
ਨਹੀਂ ਆਪਣੇ ਘਰੇ ਹੀ ਹੈ, ਜਦੋਂ ਬਸ ਬੈਠੇ ਭੋਗ ਤੇ ਬੈਠ।
ਕਾਰਕ ਪੁਰਸ਼ਾਂ ਦੀ ਦੇਹ ਤਾਂ ਪੰਜਾਂ ਤੱਤਾਂ ਦੀ ਨਹੀਂ ਹੋਇਆ ਕਰਦੀ, ਦਿਖਣ ਨੂੰ ਲੱਗਦੀ ਹੈ ਸੰਗਤ ਜੀ, ਦਿਖਣ ਨੂੰ ਲੱਗਦੀ ਹੈ। ਦਿਖਣ ਨੂੰ ਜਿਸ ਤਰ੍ਹਾਂ ਧੁੱਪ ਦੇਖਦੇ ਨਾ, ਧੁੱਪ ਦਿਖਦੀ ਹੈ, ਪਕੜੀ ਨਹੀਂ ਜਾ ਸਕਦੀ।
ਪਤਾ ਨਹੀਂ ਆਇਆ ਨਹੀਂ ਹਾਲੇ।
ਸਤਿਗੁਰੂ ਦਾ ਸਰੂਪ ਦਿਖਦਾ ਹੈ ਪਰ ਪਕੜਿਆ ਨਹੀਂ ਜਾ ਸਕਦਾ। ਸੰਗਤ ਜੀ, ਬੇਬੇ ਨਾਨਕੀ ਸਾਹਿਬ ਕਹਿੰਦੇ ਵੀਰ ਜੀ ਤੁਹਾਤੋਂ ਮੈਂ ਕੁਝ ਮੰਗਣਾ ਚਾਹੁੰਦੀ ਹਾਂ। ਬੇਬੇ ਮੈਂ ਤਾਂ ਤੇਤੋਂ ਮੰਗਦਾ ਆ ਰਿਹਾ, ਤੂੰ ਮੇਰੇ ਤੋਂ ਮੰਗੇਂਗੀ ਕੁਛ? ਮੇਰੇ ਕੋਲ ਕੀ ਹੈ? ਨਾਨਕ ਜੀ, ਵੀਰ ਜੀ, ਮੇਰੇ ਪਿਆਰੇ ਵੀਰ ਜੀ, ਜੋ ਤੁਹਾਡੇ ਕੋਲ ਹੈ ਨਾ ਉਹ ਕਿਸੇ ਕੋਲ ਨਹੀਂ। ਮੈਂ ਮੰਗਣਾ ਚਾਹੁੰਦੀ ਹਾਂ। ਕੀ ਮੰਗਿਆ ਬੇਬੇ ਨੇ? ਮਹਾਰਾਜ ਕਹਿੰਦੇ ਬੇਬੇ ਮੰਗ।
ਮੰਗ, ਤੇਰੀ ਸੇਵਾ ਤੇ ਮੈਂ ਕੁਰਬਾਨ ਹਾਂ, ਤੇਰੀ ਭਾਵਨਾ ਤੇ ਕੁਰਬਾਨ ਹਾਂ ਮੈਂ। ਤੇਰੀ ਭਾਵਨਾ ਇਤਨੀ ਹੈ, ਤੇਰੀ ਸੇਵਾ ਇਤਨੀ ਹੈ, ਤੇਰੇ ਅੰਦਰ ਸੁਘੜਤਾ ਇੰਨੀ ਹੈ, ਸਿਆਣਪ ਇੰਨੀ ਹੈ। ਬੇਬੇ ਮੰਗ, ਤੂੰ ਕੀ ਮੰਗਣੀ? ਬੇਬੇ ਨਾਨਕੀ ਸਾਹਿਬ ਨੇ ਮੰਗਿਆ, ਕਹਿੰਦੇ ਮਹਾਰਾਜ ਮੈਨੂੰ ਗੋਦ ਵਿੱਚ ਖਿਡਾਉਣ ਵਾਸਤੇ ਇੱਕ ਭਤੀਜਾ ਚਾਹੀਦਾ ਹੈ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਆਪਣੇ ਵਾਸਤੇ ਮੰਗੇ ਹੀ ਨਹੀਂ ਕਦੇ ਕੁਝ। ਸੰਗਤ ਜੀ, ਤੁਹਾਨੂੰ ਪਤਾ ਹੋਵੇਗਾ ਬੇਬੇ ਨਾਨਕੀ ਸਾਹਿਬ ਤੇ ਭਾਈਆ ਜੈ ਰਾਮ ਜੀ ਦੇ ਗ੍ਰਹਿ ਵਿਖੇ ਕੋਈ ਸੰਤਾਨ ਨਹੀਂ। ਇੱਥੇ ਅਸੀਂ ਚਾਰ ਦਿਨ ਝਾੜੂ ਮਾਰ ਲਈਏ ਗੁਰਦੁਆਰੇ ਤੇ ਸਾਡੇ ਘਰ ਦੇ ਵਿੱਚ ਸੰਤਾਨ ਨਾ ਹੋਵੇ ਨਾ, ਬਹੁਤ ਲੋਕ ਗੁੱਸੇ ਹੋ ਜਾਂਦੇ ਨੇ, ਬਹੁਤ ਲੋਕ ਗੁੱਸੇ ਹੋ ਜਾਂਦੇ। ਮਹਾਰਾਜ ਨੇ ਮੈਨੂੰ ਆਹ ਨਹੀਂ ਦਿੱਤਾ, ਮਹਾਰਾਜ ਨੇ ਆਹ ਨਹੀਂ ਦਿੱਤਾ। ਜੇ ਕਿਸੇ ਨੂੰ ਧੀ ਮਿਲ ਗਈ, ਮਹਾਰਾਜ ਮੈਨੂੰ ਪੁੱਤ ਨਹੀਂ ਦਿੱਤਾ, ਗੁਰਦੁਆਰੇ ਜਾਣਾ ਬੰਦ ਕਰ ਦਿੰਦੇ ਆ ਭਾਈ। ਬਸ ਇੰਨੀਆਂ ਛੋਟੀਆਂ ਛੋਟੀਆਂ ਮੰਗਾਂ ਵਾਸਤੇ ਮੇਰੇ ਸਤਿਗੁਰੂ ਦੇ ਘਰ ਦੇ ਵਿੱਚ ਤਾਂ ਬਹੁਤ ਕੁਝ ਹੈ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਜਿਹੜੀ ਵਸਤੂ ਸਾਨੂੰ ਨਹੀਂ ਦਿੱਤੀ ਮਹਾਰਾਜ ਨੇ, ਸਮਝ ਲਓ ਉਹ ਸਾਡੇ ਵਾਸਤੇ ਠੀਕ ਨਹੀਂ ਸੀ, ਤਾਂ ਨਹੀਂ ਦਿੱਤੀ ਮਹਾਰਾਜ ਨੇ। ਕੀ ਪਤਾ ਉਹ ਵਸਤੂ ਦੁਖਦਾਈ ਹੋ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹ ਕਹੀਏ ਕਿ ਇਹ ਜੇ ਨਾ ਹੀ ਮਿਲਦੀ ਵਸਤੂ ਤਾਂ ਚੰਗੇ ਸੀ। ਪਾਤਸ਼ਾਹ ਨੇ ਜੋ ਕੁਝ ਦਿੱਤਾ ਉਹਦੇ ਵਿੱਚ ਸ਼ੁਕਰ ਕਰਿਆ ਕਰੋ। ਬੇਬੇ ਨਾਨਕੀ ਸਾਹਿਬ ਦਾ ਜੀਵਨ ਦੱਸਦਾ ਹੈ, ਕਦੇ ਮੱਥੇ ਤਿਉੜੀ ਨਹੀਂ। ਉਹ ਗੁਰੂ ਨਾਨਕ ਜੀ ਨੇ ਖਾਲੀ ਝੋਲੀਆਂ ਭਰੀਆਂ। ਉਹ ਗੁਰੂ ਨਾਨਕ ਜੀ ਦੇ ਘਰ ਦੇ ਵਿੱਚ ਜੋ ਰੋਂਦਾ ਆਇਆ ਹੱਸ ਕੇ ਜਾਂਦਾ ਹੈ, ਉਹ ਗੁਰੂ ਨਾਨਕ ਜਿਹੜਾ ਅੱਜ ਤੱਕ ਲੋੜਾਂ ਪੂਰੀਆਂ ਕਰ ਰਿਹਾ ਹੈ ਤੇ ਕਰਦਾ ਰਹੇਗਾ। ਉਹਦੀ ਸੱਕੀ ਭੈਣ ਜਿਹਨੂੰ ਨਾਨਕ ਬੇਬੇ ਨਾਨਕੀ ਕਹਿੰਦਾ ਹੈ, ਗੁਰਮੁਖ ਪਿਆਰਿਓ, ਉਹਦੀ ਘਰ ਸੰਤਾਨ ਨਹੀਂ। ਨਾ ਭਾਈਆ ਜੈ ਰਾਮ ਨਾ ਕਦੇ ਕਿਹਾ ਤੇ ਨਾ ਬੇਬੇ ਨਾਨਕੀ ਸਾਹਿਬ ਨੇ ਕਿਹਾ ਕਿ ਸਾਨੂੰ ਆਹ ਵਸਤੂ ਦੀ ਲੋੜ ਹੈ। ਉਹਨਾਂ ਨੂੰ ਪਤਾ ਹੈ ਕਿ ਇਹ ਮੰਗੀਆਂ ਹੋਈਆਂ ਚੀਜ਼ਾਂ ਕਦੇ ਵੀ ਸਾਨੂੰ ਫਲ ਨਹੀਂ ਦਿੰਦੀਆਂ। ਤੁਠਾ ਸਾਹਿਬ ਜੋ ਦੇਵੈ ਸੋਈ ਸੁਖ ਪਾਈਐ, ਜੋ ਤਰੁੱਠ ਕਰਕੇ ਮਾਲਕ ਦੇ ਦੇਵੇ। ਬੇਬੇ ਨਾਨਕੀ ਸਾਹਿਬ ਕਹਿੰਦੇ, ਨਾਨਕ ਵੀਰ ਜੀ ਮੈਨੂੰ ਭਤੀਜਾ ਚਾਹੀਦਾ ਹੈ। ਪਾਤਸ਼ਾਹ ਕਹਿੰਦੇ, ਬੇਬੇ ਮੈਂ ਤੇਰਾ ਕਿਹਾ ਮੋੜ ਹੀ ਨਹੀਂ ਸਕਦਾ ਕਦੇ, ਜੋ ਤੈਂ ਇੱਛਾ ਕੀਤੀ ਹੈ ਨਿਰੰਕਾਰ ਤੇਰੀ ਇੱਛਾ ਪੂਰੀ ਕਰੇਗਾ। ਤੇ ਸੰਗਤ ਜੀ, ਭਾਦਰੋਂ ਸੁਦੀ ਨੌਮੀ ਨੂੰ ਜਗਤ ਦੇ ਸਵਾਮੀ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਗ੍ਰਹਿ ਵਿਖੇ ਧੰਨ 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 ਜਗਤ ਮਾਤਾ ਮਾਤਾ ਸੁਲੱਖਣੀ ਜੀ ਆਦਿ ਸ਼ਕਤੀ ਦੇ ਗ੍ਰਹਿ ਵਿਖੇ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਸਾਹਿਬ ਜੀ ਦਾ ਆਗਮਨ ਹੋਇਆ। ਆਖੋ ਸਤਨਾਮ ਸ਼੍ਰੀ ਬਾਬਾ। ਸੰਗਤ ਜੀ, ਐਸਾ ਅਵਤਾਰੀ ਪੁਰਸ਼ ਘਰ ਦੇ ਵਿੱਚ ਆਇਆ, ਕਿਉਂ ਨਾ ਆਵੇ? ਗੁਰੂ ਨਾਨਕ ਸਾਹਿਬ ਜੀ ਨਿਰੰਕਾਰ ਸਤਰੂਪ ਨੇ, ਉਹਦੇ ਘਰ ਦੇ ਵਿੱਚ ਸਾਡੇ ਵਰਗੇ ਥੋੜੀ ਪੈਦਾ ਹੋ ਗਏ ਨੇ। ਉਹਦੇ ਘਰ ਦੇ ਵਿੱਚ ਤਾਂ ਅਵਤਾਰੀ ਪੁਰਸ਼ ਹੀ ਆਵੇਗਾ, ਉਹਦੇ ਘਰ ਦੇ ਵਿੱਚ ਆਮ ਵਿਅਕਤੀ ਨਹੀਂ ਆਉਣ ਵਾਲਾ। ਜਿਤਨੇ ਸ਼ਰੀਰ ਗੁਰੂ ਪਾਤਸ਼ਾਹ ਸਾਹਿਬ ਜੀ ਦੇ ਨਾਲ ਜੁੜੇ ਹੋਏ ਨੇ, ਪਰਿਵਾਰਕ ਸੰਬੰਧ ਰੱਖਣ ਵਾਲੇ ਵੀ, ਉਹ ਕੋਈ ਆਮ ਵਿਅਕਤੀ ਨਹੀਂ ਸਨ ਭਾਈ। ਉਹ ਤਾਂ ਧੁਰ ਨਿਰੰਕਾਰ ਪਰਮੇਸ਼ਰ ਵਾਹਿਗੁਰੂ ਜੀ ਦੇ ਦਰੋਂ ਘਰੋਂ ਲਾਈਆਂ ਹੋਈਆਂ ਡਿਊਟੀਆਂ ਦੇ ਤਹਿਤ ਆਏ ਹੋਏ ਨੇ।
ਜਿਵੇਂ ਮਹਿਤਾ ਕਲਿਆਣ ਦਾਸ ਜੀ ਪਹਿਲਾਂ ਪਹਿਲੇ ਜਨਮ ਵਿੱਚ ਬਹੁਤ ਵੱਡੇ ਜੋਗੀ ਸਨ, ਵੱਡੀ ਤਪੱਸਿਆ ਕੀਤੀ ਇਹਨਾਂ ਨੇ, ਬੜੀ ਆਰਾਧਨਾ ਕੀਤੀ। ਤੇ ਇਹ ਮਨ ਦੇ ਵਿੱਚ ਕੀ ਸੀ? ਆਰਾਧਨਾ ਕਰਨ ਦਾ ਇੱਕੋ ਹੀ ਫਲ ਸੀ ਕਿ ਪ੍ਰਮਾਤਮਾ ਮੈਨੂੰ ਮਿਲੇ, ਪ੍ਰਮਾਤਮਾ ਮਿਲੇ ਸਿੱਧਾ। ਜਿਸ ਦਿਨ ਅਕਾਲ ਪੁਰਖ ਪਰਮਾਤਮਾ ਮਹਿਤਾ ਕਲਿਆਣ ਦਾਸ ਜੀ ਨੂੰ ਮਿਲਿਆ ਨਾ, ਤੇ ਉਸ ਦਿਨ ਕਹਿੰਦੇ, ਪੁਰਖਾ ਮੰਗ ਕੀ ਮੰਗਦਾ? ਕਹਿੰਦੇ ਜੀ ਮੰਗਣਾ ਕੀ ਹੈ? ਮੰਗਣਾ ਇਹ ਹੈ ਕਿ ਮੈਂ ਚਾਹੁੰਦਾ ਹਾਂ ਕਿ ਮੇਰੇ ਘਰ ਦੇ ਵਿੱਚ ਤੁਸੀਂ ਪੁੱਤਰ ਬਣ ਕੇ ਆਵੋ, ਮੇਰੇ ਘਰ ਦੇ ਵਿੱਚ ਤੁਸੀਂ ਪੁੱਤਰ ਬਣ ਕੇ ਆਵੋ। ਸੰਗਤ ਜੀ, ਉਹ ਇਸ਼ਾਰਾ ਤਾਂ ਹੋ ਗਿਆ, ਪੁਰਖਾ ਤੇਰੇ ਘਰ ਪੁੱਤਰ ਬਣ ਕੇ ਆਵਾਂਗੇ, ਪਰ ਸਾਰੀ ਜ਼ਿੰਦਗੀ ਪਤਾ ਤੈਨੂੰ ਵੀ ਨਹੀਂ ਲੱਗਣਾ। ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਜੇ ਪਤਾ ਕਿਤੇ ਮਹਿਤਾ ਕਲਿਆਣ ਦਾਸ ਨੂੰ ਲੱਗ ਜਾਂਦਾ ਕਿ ਨਾਨਕ ਮੇਰੇ ਘਰ ਦੇ ਵਿੱਚ ਆਇਆ ਹੋਇਆ ਸੁਪੁੱਤਰ ਕੋਈ ਆਮ ਨਹੀਂ ਹੈ, ਤਾਂ ਇਹ ਸਾਖੀਆਂ ਨਹੀਂ ਸੀ ਬਣਨੀਆਂ। ਇਹ ਵੀਹ ਰੁਪਈਆਂ ਦੇ ਬਦਲੇ ਉਹ ਜਿਹੜਾ ਲੰਗਰ ਲਗਾਇਆ ਹੈ, ਉਹਦਾ ਫਲ ਸਰੂਪ ਉਹਦੇ ਪਾਵਨ ਮੁਖ ਤੇ ਚਪੇੜਾਂ ਨਾ ਪੈਂਦੀਆਂ, ਉਹ ਤਾਂ ਹੱਥ ਜੋੜਦੇ, ਪਰ ਪਿਤਾ ਤੇ ਪੁੱਤਰ ਦਾ ਹੀ ਸੰਕਲਪ ਰਿਹਾ ਸੰਗਤ ਜੀ। ਉਸੇ ਤਰ੍ਹਾਂ ਹੀ ਵਿਚਰੇ। ਤੇ ਅੱਜ ਬੇਬੇ ਨਾਨਕੀ ਸਾਹਿਬ ਜੀ ਦੀ ਜੋ ਮੰਗ ਸੀ ਉਹ ਸੰਪੂਰਨ ਹੋਈ। ਜਗਤ ਦੇ ਸਵਾਮੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗ੍ਰਹਿ ਵਿਖੇ ਭਗਵਾਨ ਬਾਬਾ ਸ਼੍ਰੀ ਚੰਦਰ ਮਹਾਰਾਜ ਜੀ ਦਾ ਅਵਤਾਰ ਹੋਇਆ। ਜਨਮ ਸਮੇਂ ਪਾਵਨ ਸਰੀਰ ਤੇ ਜਿਵੇਂ ਆਪਾਂ ਸਰੂਪ ਦੇਖਦੇ ਆ ਨਾ, ਇਸੇ ਤਰ੍ਹਾਂ ਰਾਖ ਹੈ ਸੰਗਤ ਜੀ। ਜਨਮ ਸਮੇਂ ਆਪ ਜੀ ਦੇ ਪਾਵਨ ਸੀਸ ਤੇ ਜਟਾਵਾਂ ਨੇ, ਤੇ ਜਨਮ ਸਮੇਂ ਤੋਂ ਹੀ ਆਪ ਜੀ ਦੇ ਕੰਨ ਦੇ ਵਿੱਚ ਮਾਸ ਦੀਆਂ ਮੁੰਦਰਾਂ ਨੇ। ਸੀਸ ਤੇ ਜਟਾਵਾਂ ਤੇ ਕੰਨ ਦੇ ਵਿੱਚ ਮੁੰਦਰਾਂ, ਮਹਾਂਪੁਰਖ ਧਾਰਨਾ ਪੜਿਆ ਕਰਦੇ।